ਪ੍ਰਧਾਨ ਜੀ, ਜਿਹੜਾ ਅੱਜ ਦਾ ਜਗਰਾਤਾ ਤੁਸੀਂ ਕਰਵਾ ਰਹੇ ਹੋ, ਇਹ ਕਿਹਨਾਂ ਵੱਲੋਂ ਹੋਣ ਜਾ ਰਿਹਾ ਹੈ?
ਇਹ ਜੀ ਸਾਡੇ ਸੋਨੂ ਮੇਰੇ ਵੀਰ ਜੀ ਕਰਵਾ ਰਹੇ ਆ ਮਹਾਮਾਈ ਦਾ ਜਾਗਰਣ, ਔਰ ਅਮਨ ਵਰਮਾ ਐਂਡ ਪਾਰਟੀ ਇਸ ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣਗੇ ਜੀ ਆਪਣੀ ਪੂਰੀ ਪਾਰਟੀ ਸਮੇਤ।
ਤੇ ਇਹ ਜਿਹੜਾ ਤੇ ਇਹ ਜਗਰਾਤੇ 'ਚ ਕੌਣ ਕੌਣ ਸੇਵਾ ਨਿਭਾ ਰਿਹਾ ਹੈ?
ਇਹ ਸੇਵਾ ਨਿਭਾ ਰਹੇ ਨੇ, ਮਾਤਾ ਰਾਣੀ ਦੀ ਕਿਰਪਾ, ਸਾਰੀ ਸੰਗਤ ਹੈ ਜੀ। ਮੇਨ ਸਾਡੇ ਸੋਨੂ ਭਾਜੀ ਨੇ, ਜਿਨ੍ਹਾਂ ਦੇ ਗ੍ਰਹਿ ਵਿਖੇ ਮਹਾਮਾਈ ਦੀ ਜੋਤ ਦਾ ਪ੍ਰਕਾਸ਼ ਹੋਣਾ ਔਰ ਸਾਰੀਆਂ ਸੰਗਤਾਂ ਨੂੰ ਹਾਜ਼ ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰਨੀ ਹੈ ਇੱਥੇ।
ਆ- ਆਪ ਦਾ ਕੀ ਨਾਮ ਹੈ ਸਰ?
ਮੇਰਾ ਨਾਮ ਅਮਨ ਵਰਮਾ ਜੀ।
ਤੇ ਜਿੱਥੇ ਜਗਰਾਤਾ ਹੋ ਰਿਹਾ, ਇਹਦਾ ਐਡਰੈਸ ਕੀ ਹੈ?
ਇਹ ਐਡਰੈਸ ਹੈ ਜੀ ਨਿਊ ਸ਼ਿਮਲਾਪੁਰੀ, ਜੀਤੋ ਮਾਰਕੀਟ, ਗੋਬਿੰਦ ਸਰ ਮਹੱਲਾ, ਜੀ ਏ ਡੀ ਸਕੂਲ ਦੇ ਕੋਲ।
ਇਸ ਜਗਰਾ ਇਸ ਜਗਰਾਤੇ ਦੇ ਮੌਕੇ ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਸੰਦੇਸ਼ ਸਰ ਜੀ ਇਹੀ ਦੇਣਾ ਚਾਹਾਂਗੇ, ਜੋ ਕਿ ਮਾਤਾ ਰਾਣੀ ਦਾ ਜਾਗਰਣ ਹੁੰਦਾ, ਕਿਤੇ ਵੀ ਹੁੰਦਾ, ਮਹਾਮਾਈ ਦੀ ਜੋਤ ਜਗਦੀ ਹੈ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਹਾਮਾਈ ਦੀ ਜੋਤ ਜਗਦੀ ਹੈ। ਔਰ ਇਹੀ ਨਿਮੰਤਰਣ ਦੇਣਾ ਚਾਹਾਂਗੇ ਕਿ ਇਹ ਜਿਹੜੀ ਰਾਤ ਬਹੁਤ ਭਾਗਾਂ ਵਾਲੀ ਰਾਤ ਹੁੰਦੀ ਹੈ, ਜਿੱਥੇ ਸਾਰੇ ਸੰਗਤਾਂ ਦੀ, ਸਾਰੇ ਭਗਤਾਂ ਦੀ ਹਾਜ਼ਰੀ ਲੱਗਦੀ ਹੈ। ਔਰ ਅਸੀਂ ਵੀ ਆਪਣੇ ਵੱਲੋਂ, ਆਪਣੇ ਗਰੁੱਪ ਵੱਲੋਂ, ਸਾਡੇ ਸੋਨੂ ਮੇਰੇ ਵੀਰ ਜੀ ਵੱਲੋਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਆਪਣੀ ਆਪਣੀਆਂ ਨੀਂਦਰਾਂ ਨੂੰ ਤਿਆਗ ਕੇ ਇਸ ਮਹਾਮਾਈ ਦੀ ਜੋਤ ਦਾ ਪ੍ਰਕਾਸ਼ ਕਰੋ ਤੇ ਆਪਣੇ ਆਪਣੇ ਜਿੰਨੇ ਵੀ ਦੁੱਖ ਨੇ ਜ਼ਿੰਦਗੀ ਵਿੱਚ ਸਾਰੇ ਹਰ ਜਾਣੇ ਨੇ।
ਤੇ ਪ੍ਰਧਾਨ ਜੀ, ਅੱਜ ਦਾ ਜਗਰਾਤਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੂਗਾ?
ਮਾਤਾ ਰਾਣੀ ਦਾ ਜਾਗਰਣ ਹੈ ਇਹ ਇਹ ਤਕਰੀਬਨ ਜੋ ਵੀ ਇਹਨਾਂ ਨੇ ਟਾਈਮ ਬੰਨਿਆ, ਮਹਾਮਾਈ ਨੇ ਟਾਈਮ ਬੰਨਿਆ, ਦਸ ਵਜੇ ਤੱਕ ਸ਼ੁਰੂ ਹੁੰਦਾ ਹੀ ਹੈ ਜੀ। ਔਰ ਠੀਕ ਢਾਈ ਵਜੇ ਮਤਲਬ ਚਾਹ ਪਾਣੀ ਦਾ ਪ੍ਰੋਗਰਾਮ, ਪ੍ਰਸ਼ਾਦ ਮਿਲਦਾ ਸਾਰੀ ਸੰਗਤ ਨੂੰ, ਔਰ ਠੀਕ ਤਿੰਨ ਵਜੇ ਮਾਤਾ ਤਾਰਾ ਰਾਣੀ ਦੀ ਆਰਤੀ ਹੁੰਦੀ, ਆਹ ਤਾਰਾ ਰਾਣੀ ਦੀ ਕਥਾ ਹੁੰਦੀ ਹੈ ਜੀ।
ਸਰ, ਜਗਰਾਤੇ 'ਚ ਝਾਂਕੀਆਂ ਵੀ ਕੀਤੀਆਂ ਤੁਸੀਂ?
ਹਾਂਜੀ ਜੀ, ਝਾਕੀਆਂ ਵੀ ਕੀਤੀਆਂ।
ਕਿਹੜੀ ਕਿਹੜੀ ਝਾਂਕੀਆਂ ਹੋਣਗੀਆਂ?
ਝਾਕੀ ਮਾਤਾ ਸ਼ੇਰਾਂ ਵਾਲੀ ਦੀ ਮੇਨ ਹੈ ਜੀ। ਬਾਕ
ਤੇ ਲੰਗਰ ਦਾ ਕੀ ਪ੍ਰਬੰਧ ਚੱਲ ਰਿਹਾ?
ਲੰਗਰ ਦਾ ਬਹੁਤ ਅੱਛਾ ਉਪਰਾਲਾ ਕੀਤਾ ਸਾਡੇ ਸੋਨੂ ਵੀਰ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਮਹਾਮਾਈ ਦੀ ਜਾਗਰਣ ਮਹਾਮਾਈ ਦਾ ਜਾਗਰਣ ਹੋ ਰਿਹਾ। ਬਹੁਤ ਹੀ ਅੱਛਾ ਉਪਰਾਲਾ ਹੈ ਔਰ ਸਾਰੀਆਂ ਸੰਗਤਾਂ ਨੂੰ ਮਿਲ ਜੁਲ ਕੇ ਇਹੀ ਵਧਾਈ ਦੇ ਪਾਤਰ ਨੇ ਜੀ।
ਮੇਰਾ ਨਾਮ ਨਰੇਸ਼ ਅੰਜਾਨ ਹੈ ਜੀ।
ਤੇ ਅੱਜ ਜਗਰਾਤੇ ਦੇ ਦਿਹਾੜੇ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਾਂਗੇ, ਜਿਹੜੇ ਵੀ ਇਹਨਾਂ ਦੇ ਰਿਸ਼ਤੇਦਾਰ ਆਏ ਨੇ, ਜਿੰਨੀ ਵੀ ਸੰਗਤ ਆਈ ਹੈ, ਸਾਰੇ ਬੈਠ ਕੇ ਅੱਜ ਸਾਰੀ ਰਾਤ ਮਾਂ ਦਾ ਜਗਰਾ- ਜਾਗਰਣ ਸੁਣੋ ਔਰ ਆਪਣੀ ਹਾਜ਼ਰੀ ਮਾਂ ਦੇ ਚਰਨਾਂ 'ਚ ਲਗਾਓ, ਕਿਉਂਕਿ ਬਹੁਤ ਕਿਸਮਤ ਵਾਲੇ ਹੁੰਦੇ ਨੇ ਜੋ ਮਾਂ ਦੇ ਦਰਬਾਰ ਤੇ ਹਾਜ਼ਰੀ ਭਰਦੇ ਨੇ। ਔਰ ਸਾਡੇ ਜਾਗਰਣ ਦੀ ਜਿਹੜੀ ਸਭ ਤੋਂ ਮੇਨ ਹੈ ਮਾਂ ਤਾਰਾ ਰਾਣੀ ਅਮਰ ਕਥਾ, ਉਹ ਅਸੀਂ ਪੂਰੀ ਵਿਧੀ ਵਿਧਾਨ ਦੇ ਨਾਲ ਸੁਣਾ ਕੇ ਜਾਣੀ ਹੈ।
ਪੰਡਿਤ ਜੀ, ਅੱਜ ਦੇ ਜੇ ਜਾਗਰਣ ਦੇ ਬਾਰੇ ਆਪਣੀ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
आज की जागरण जो है, मैं पंडित धीरेन्द्र कुमार शास्त्री, रहने वाले महासिंह नगर के। हमारे बाबूजी परम भक्त आदमी हैं माता जी की। इनके बाबूजी के हमारे माता जी, क्या नाम बाबूजी?
ਸ਼ਕੁੰਤਲਾ ਸੂਦ।
शकुंतला सूद जी। ये माता चिंतपूर्णी जी के परम भक्त है, जो माता जी बीबी जी के चलते आज भगवान ने सब कुछ यहाँ दिया। आज चिंतपूर्णी माता की कृपा से कोई कमी नहीं है। जिनके हमारे बाबूजी को जो पुत्र हैं, ये भी बड़े अच्छे स्वभाव के हैं, माता पिता के भक्त हैं, जिनका परम नाम जसविंदर सिंह नाम है सुद जी।
ਜਸਵਿੰਦਰ ਸਿੰਘ। ਜਸਵਿੰਦਰ ਸਿੰਘ ਸੂਦ।
और हमारे बीबी जी हैं, ये भी बड़ी स्वभाव अच्छी है। और परमात्मा इनके कृपा से इनके कृपा से भगवान एक बेटा एक बेटी दिए हैं, जो हमारे बाबूजी का नाम दीपक सूद जी और हमारी गुड़िया सृष्टि सूद है।
ਦੀਪਕ ਸੂਦ। ਸ੍ਰਿਸ਼ਟੀ ਸੂਦ।
ये बड़े भाग से आज माता जी की जागरण करते और हम ब्राह्मण हैं, सब रिश्तेदार सहित है, हम लोग इतना प्रार्थना करेंगे कि हमारे बाबूजी को इतना धन दें, इतना धन दें, हे माता रानी ऐसे शुभ कामना होते रहें और भगवान इनके बेटा का ब्याह करें, बेटी कनेडा जाए और हमारे आशीर्वाद से इनके परिवार हरा भरा रहे और उनके सब परिवार सुख शांति से जी। जय करा चिंतपूर्णी माई जी दा बोल साचे।